Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਚਟਨੀ। ਚਟਨੀ ਬਣਾਵਾਂਗੇ ਆਪਾਂ ਬਹੁਤ ਸਾਰਾ ਨਿੱਕ ਸੁੱਕ ਦਾ ਸਮਾਨ ਪਾ ਕੇ। ਤੇ ਕੀ ਕੀ ਸਮਾਨ ਆਪਾਂ ਚਟਨੀ ਵਿੱਚ ਪਾਵਾਂਗੇ ਉਹ ਤੁਹਾਨੂੰ ਆਪਾਂ ਦੱਸ ਦਿੰਨੇ ਆ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲਿਆ ਜੀ ਹਰਾ ਧਨੀਆ, ਥੋੜਾ ਜਿਹਾ ਲਿਆ ਆਪਾਂ ਹਰਾ ਧਨੀਆ, ਇੱਕ ਲਿਆ ਪਿਆਜ਼ ਤੇ ਇੱਕ ਲਿਆ ਟਮਾਟਰ, ਦੋ ਛੋਟੀਆਂ ਮੂਲੀਆਂ ਲਈਆਂ ਨੇ ਤੇ ਦੋ ਲਈਆਂ ਛੋਟੇ ਸਾਈਜ਼ 'ਚ ਗਾਜਰਾਂ ਤੇ ਦੋ ਲਏ ਨੇ ਆਪਾਂ ਔਲੇ ਤੇ ਥੋੜਾ ਜਿਹਾ ਲਿਆ ਆਪਾਂ ਅਦਰਕ ਤੇ ਚਾਰ ਪੰਜ ਲਈਆਂ ਨੇ ਹਰੀਆਂ ਮਿਰਚਾਂ। ਤੇ ਚਟਨੀ ਹੈ ਜਿਹੜੀ ਪੁਦੀਨੇ ਤੋਂ ਬਿਨਾਂ ਅਧੂਰੀ ਹੈ ਜੀ, ਥੋੜਾ ਜਿਹਾ ਲਿਆ ਆਪਾਂ ਪੁਦੀਨਾ। ਇਸ ਸਾਰੀ ਚਟਨੀ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਿਆ, ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਰੱਖ ਲਿਆ। ਤੇ ਔਲੇ ਆ ਜਿਹੜੇ ਇਹ ਬਹੁਤ ਜ਼ਿਆਦਾ ਜ਼ਰੂਰੀ ਨੇ ਜੀ ਚਟਨੀ ਵਿੱਚ। ਤੁਸੀਂ ਕੋਈ ਵੀ ਖਟਿਆਈ ਪਾ ਸਕਦੇ ਹੋ, ਜਿਸ ਤਰ੍ਹਾਂ ਕਿ ਆਮਚੂਰ ਪਾਊਡਰ ਪਾ ਸਕਦੇ ਹੋ ਜਾਂ ਇਮਲੀ ਵੀ ਪਾ ਸਕਦੇ ਹੋ, ਪਰ ਜਿਹੜਾ ਔਲਿਆਂ ਦਾ ਟੇਸਟ ਆ ਇਸ ਚਟਨੀ ਵਿੱਚ ਸਰਦੀਆਂ ਵਾਲੀ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ। ਤੇ ਚਲੋ ਫਿਰ ਸਟਾਰਟ ਕਰਦੇ ਹਾਂ ਜੀ ਚਟਨੀ ਨੂੰ ਬਣਾਉਣਾ। ਤੇ ਸਭ ਤੋਂ ਪਹਿਲਾਂ ਆਪਾਂ ਸਾਰੀਆਂ ਸਬਜ਼ੀਆਂ ਨੂੰ ਜੋ ਵੀ ਆਪਾਂ ਨਿੱਕ ਸੁੱਕ ਲਿਆ ਚਟਨੀ ਵਾਸਤੇ, ਇਸ ਸਾਰੇ ਸਮਾਨ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਕੱਟ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੁੰਡੇ ਵਿੱਚ ਕੁੱਟ ਕੇ ਤੇ ਚਟਨੀ ਹੈ ਜਿਹੜੀ ਬਣਾ ਕੇ ਤਿਆਰ ਕਰਾਂਗੇ। ਤੇ ਚਟਨੀ ਜਿਹੜੀ ਆਪਾਂ ਜ਼ਿਆਦਾ ਬਰੀਕ ਨਹੀਂ ਕਰਨੀ, ਬਿਲਕੁਲ ਦਰਦਰੀ ਜੀ ਰੱਖਾਂਗੇ ਚਟਨੀ। ਮਿਰਚਾਂ ਤੁਸੀਂ ਜਿਹੜੀ ਘੱਟ ਵੱਧ ਆਪਣੇ ਟੇਸਟ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ, ਪਰ ਇਹ ਜਿਹੜੀਆਂ ਮੈਂ ਮਿਰਚਾਂ ਲਈਆਂ ਨੇ ਹਰੀਆਂ, ਇਹ ਬਿਲਕੁਲ ਕੌੜੀਆਂ ਨਹੀਂ ਲਈਆਂ, ਇਸ ਕਰਕੇ ਆਪਾਂ ਪੰਜ ਤੋਂ ਛੇ ਮਿਰਚਾਂ ਚਟਨੀ ਵਿੱਚ ਪਾਵਾਂਗੇ। ਗਾਜਰ ਦੀ ਜਿਹੜੀ ਗੰਢ ਜੀ ਹੁੰਦੀ ਆ ਵਿੱਚ, ਉਹ ਆਪਾਂ ਕੱਢ ਦਾਂਗੇ ਬਾਹਰ। ਆਪਾਂ ਜਿਹੜੇ ਔਲੇ ਲਏ ਨੇ ਦੋ, ਇਹਨਾਂ ਨੂੰ ਆਪਾਂ ਕੁੰਡੇ ਦੇ ਵਿੱਚ ਪਹਿਲਾਂ ਹਰੀਆਂ ਹਰਾ ਧਨੀਆ ਤੇ ਪੁਦੀਨਾ ਤੇ ਆਮਲੇ ਜਿਹੜੇ ਲਏ, ਇਹਨਾਂ ਨੂੰ ਆਪਾਂ ਲਾਂਗੇ ਕੁੱਟ ਕੇ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਆਪਾਂ ਦਰਦਰਾ ਜਿਹੜਾ ਬਾਕੀ ਸਮਾਨ ਕੱਟਿਆ ਉਹਨੂੰ ਕੱਟ ਕੁੱਟ ਲਾਂਗੇ। ਤੇ ਨਾਲ ਹੀ ਹੁਣ ਇਹਦੇ ਵਿੱਚ ਕੱਟ ਲਾਂਗੇ ਜੀ ਹਰਾ ਧਨੀਆ। ਇਹਨਾਂ ਚੀਜ਼ਾਂ ਨੂੰ ਤਿੰਨਾਂ ਚੀਜ਼ਾਂ ਨੂੰ ਆਪਾਂ ਕੁੱਟ ਲੈਂਦੇ ਆ ਪਹਿਲਾਂ।
ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਕੱਟੀਆਂ ਨੇ ਸਬਜ਼ੀਆਂ, ਇਹਨਾਂ ਨੂੰ ਪਾ ਕੇ ਥੋੜੀਆਂ ਥੋੜੀਆਂ ਤੇ ਆਪਾਂ ਇਹਨਾਂ ਨੂੰ ਕੁੱਟ ਲੈਂਦੇ ਹਾਂ। ਤੇ ਲਓ ਜੀ, ਆਪਾਂ ਦਰਦਰੀ ਜੀ ਤੁਸੀਂ ਦੇਖ ਸਕਦੇ ਹੋ ਚਟਨੀ ਆਪਾਂ ਕੁੱਟ ਕੇ ਤਿਆਰ ਕਰ ਲਈ ਆ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਨਮਕ। ਤੇ ਨਮਕ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਟੇਸਟ ਦਿੰਦਾ ਉਹ ਹੈ ਜੀ ਕਾਲਾ ਨਮਕ। ਤੇ ਇਹਨੂੰ ਪਾ ਦਾਂਗੇ ਆਪਾਂ ਟੇਸਟ ਦੇ ਹਿਸਾਬ ਨਾਲ ਅੱਧਾ ਚਮਚ ਆਪਾਂ ਨਮਕ ਦਾ ਪਾ ਦਾਂਗੇ। ਤੇ ਇਹਨੂੰ ਥੋੜਾ ਜਿਹਾ ਹੋਰ ਕੁੱਟ ਕੇ ਤੇ ਲੂਣ ਆ ਜਿਹੜਾ ਨਮਕ ਪਾਇਆ ਇਹਦੇ ਵਿੱਚ, ਇਹਨੂੰ ਮਿਕਸ ਕਰ ਦਾਂਗੇ ਜੀ ਚੰਗੀ ਤਰ੍ਹਾਂ। ਤੇ ਲਓ ਜੀ, ਚਟਨੀ ਆਪਣੀ ਤਿਆਰ ਜੇ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਜੀ ਇੱਕ ਕੌਲੀ ਦੇ ਵਿੱਚ। ਤੇ ਨਮਕ ਜਿਹੜਾ ਆਪਾਂ ਪਾਇਆ ਉਹ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਚਮਚ ਦੇ ਨਾਲ। ਤੁਸੀਂ ਦੇਖ ਸਕਦੇ ਹੋ ਚਟਨੀ ਦਾ ਕਲਰ ਵੀ ਕਿੰਨਾ ਵਧੀਆ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕੌਲੀ 'ਚ ਕੱਢ ਲੈਣਾ ਜੀ। ਤੁਸੀਂ ਇਹਨੂੰ ਚਟਨੀ ਨੂੰ ਤਿੰਨ ਤੋਂ ਚਾਰ ਦਿਨ ਵਾਸਤੇ ਸਟੋਰ ਕਰਕੇ ਕਿਸੇ ਵੀ ਕੱਚ ਦੇ ਭਾਂਡੇ ਵਿੱਚ ਤੁਸੀਂ ਰੱਖ ਸਕਦੇ ਹੋ। ਤੇ ਇਸ ਚਟਨੀ ਨੂੰ ਖਾਣ ਦੇ ਨਾਲ ਜਿਹੜਾ ਰੋਟੀ ਦਾ ਜਿਹੜਾ ਟੇਸਟ ਆ ਬਹੁਤ ਹੀ ਵਧੀਆ ਹੋ ਜਾਂਦਾ, ਤੇ ਜਿਹੜੀ ਸ ਚੀਜ਼ ਕੋਈ ਵੀ ਖਾਂਦੇ ਹਾਂ ਆਪਾਂ, ਰੋਟੀ ਵਗੈਰਾ ਸਭ ਪਚ ਜਾਂਦੀ ਆ। ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਮੇਰੇ ਤਰੀਕੇ ਨਾਲ ਸਰਦੀ ਦੇ ਮੌਸਮ ਵਿੱਚ ਇਸ ਚਟਨੀ ਨੂੰ ਬਣਾ ਕੇ ਖਾ ਸਕਦੇ ਹੋ, ਬਹੁਤ ਹੀ ਵਧੀਆ ਟੇਸਟ ਆਉਂਦਾ। ਤੇ ਲਓ ਜੀ, ਚਟਨੀ ਆਪਣੀ ਬਣ ਕੇ ਬਿਲਕੁਲ ਹੋ ਗਈ ਜੇ ਤਿਆਰ। ਜੇਕਰ ਤੁਹਾਨੂੰ ਅੱਜ ਦੀ ਚਟਨੀ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।